ਤੁਸੀਂ 100 ਏਕੜ ਤੋਂ ਵੱਧ, 100 ਏਕੜ ਦਾ ਜਿੰਨਾ ਠੇਕਾ ਹੈ, ਉਦੋਂ ਵੱਧ ਵੱਧ ਤੁਸੀਂ ਜਿਹੜਾ ਹੈਗਾ ਉੱਥੇ ਤੁਸੀਂ ਆਪਣਾ ਉਹਦੇ ਚੋਂ ਕਮਾਈ ਕਰ ਸਕਦੇ ਹੋ। ਮੈਂ 100 ਏਕੜ ਵੀ ਤੁਹਾਨੂੰ ਘਟਾ ਕੇ ਕਹਿ ਰਿਹਾ, 100 ਤੋਂ ਵੀ ਜ਼ਿਆਦਾ ਤੁਸੀਂ ਉੱਥੋਂ ਆਪਣਾ ਕਮਾਈ ਕਰ ਸਕਦੇ ਹੋ। ਇਹ ਚੀਜ਼ਾਂ ਨੂੰ ਸੋਚ ਕੇ ਡਰ ਜਾਂਦੇ ਆ। ਹੁਣ ਅੱਧੇ ਵੀਰ ਤਾਂ ਮੇਰੇ ਜਿਹੜੇ ਇਹ ਮੇਰੀ ਵੀਡੀਓ ਸੁਣਨਗੇ, ਉਹ ਸੁਣਨ ਸਾਰ ਹੀ ਕਹਿ ਦੇਣਗੇ ਜੀ ਕਿਹੜਾ ਮਤਲਬ ਉੱਥੇ ਖਰੀਦੂਗਾ, ਕਿਹੜਾ ਬਣਾਊਗਾ ਜੀ। ਬਸ ਇਹ ਤੋਂ ਬਾਅਦ ਅੱਗੇ ਸੋਚ ਕੋਈ ਹੈ ਹੀ ਨਹੀਂ। ਕਹਿੰਦੇ ਹੁੰਦੇ ਨੇ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਤੁਹਾਡੇ ਘਰੇ ਪੈਸਾ ਆਉਂਦਾਗਾ ਤਾਂ ਤੁਸੀਂ ਸਿਆਣੇ ਕਿਉਂ ਨਹੀਂ ਬਣ ਸਕਦੇ? ਅਗਰ ਤੁਸੀਂ ਇਹਦੇ ਬਾਰੇ ਜਾਣਕਾਰੀ ਨਹੀਂ ਰੱਖਦੇ, ਮੈਂ ਤੁਹਾਨੂੰ ਮੋਟੀਵੇਟ ਕਰ ਰਿਹਾ, ਮੈਂ ਤੁਹਾਨੂੰ ਹੌਸਲਾ ਦੇ ਰਿਹਾ, ਮੈਂ ਤੁਹਾਨੂੰ ਆਪਦੀ ਫੁਕਰਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੁਹਾਨੂੰ ਇਹ ਕਹਿ ਰਿਹਾ, ਜੇ ਮੈਂ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਗੱਲਬਾਤ ਮੈਂ ਕਰੂੰਗਾ, ਜਿਹੜੇ ਲੋਕ, ਜਿਹੜੇ ਮੇਰੇ ਵੀਰ ਜ਼ਮੀਨਾਂ ਲੈਣ ਵਾਲੇ ਨੇ, ਕਈ ਵਾਰੀ ਉਹ ਕਨਫਿਊਜ਼ ਹੋ ਜਾਂਦੇ ਨੇ ਕਿ ਅਸੀਂ ਜ਼ਮੀਨ ਕਿੱਥੇ ਲਈਏ ਜਾਂ ਕਿਹੜੇ ਇਲਾਕੇ 'ਚ ਲਈਏ। ਅੱਜ ਤੁਹਾਨੂੰ ਮੈਂ ਇੱਕ ਐਸਾ ਐਸਾ ਜ਼ਮੀਨ ਦਾ ਔਰ ਕੰਮ ਦਾ ਔਰ ਤੁਹਾਡੀ ਆਮਦਨ ਦਾ ਦੱਸਣ ਲੱਗਿਆਗਾ, ਜਿਹੜਾ ਕਿ ਤੁਸੀਂ ਅਗਰ ਇਹ ਕੰਮ ਕਰ ਲੈਂਦੇ ਹੋ, ਅਗਰ ਇਹ ਬਿਜ਼ਨਸ ਕਹਿ ਲਓ ਤੁਸੀਂ ਜਾਂ ਜੋ ਵੀ ਮੈਂ ਤੁਹਾਨੂੰ ਦੱਸਣ ਲੱਗਿਆਗਾ, ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਔਰ ਤੁਹਾਡੇ ਲਈ ਇਹ ਜਿਹੜਾ ਫੈਸਲਾ ਹੈਗਾ ਇਹ ਸਭ ਤੋਂ ਵਧੀਆ ਹੋਏਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਹੁਤ ਮੇਰੇ ਵੀਰ ਜਿਹੜੇ ਕਈ ਵਾਰੀ ਮਤਲਬ ਕਨਫਿਊਜ਼ ਹੋ ਜਾਂਦੇ ਨੇ ਕਿ ਅਸੀਂ ਕਿਸ ਤਰ੍ਹਾਂ ਲਈਏ ਜ਼ਮੀਨ, ਕਿੱਥੇ ਲਈਏ, ਕੀ ਕਰੀਏ, ਕੀ ਕੰਮ ਕਰੀਏ। ਮੇਰੇ ਕੱਲ੍ਹ ਵੀ ਮਤਲਬ ਕਿਸੇ ਬੰਦੇ ਨਾਲ ਮੇਰੀ ਗੱਲ ਹੋਈ, ਉਹ ਹਰਿਆਣੇ ਤੋਂ ਵੀਰ ਮੇਰੇ ਮਤਲਬ ਜ਼ਮੀਨ ਲੈਣ ਆਉਂਦੇ ਹੁੰਦੇ ਨੇ। ਉਹਨਾਂ ਨੂੰ ਅਸੀਂ ਜ਼ਮੀਨ ਪਸੰਦ ਕਰਾਤੀ ਕਿਸੇ ਪਾਸੇ ਤੇ, ਪਰ ਫਿਰ ਵੀ ਉਹ ਅੱਜ ਕਨਫਿਊਜ਼ ਹੋ ਕੇ ਕਹਿੰਦੇ, ਯਾਰ ਕਿਵੇਂ ਕਰੀਏ ਸੰਧੂ ਸਾਹਿਬ, ਅਸੀਂ ਜ਼ਮੀਨ ਮਤਲਬ ਲਈਏ ਜਾਂ ਕੁਝ ਹੋਰ ਹੀ ਕੰਮ ਕਰ ਲਈਏ? ਮੈਂ ਉਹਨਾਂ ਨੂੰ ਕਿਹਾ ਵੀ ਹੋਰ ਕੀ ਕੰਮ ਕਰ ਸਕਦੇ ਹੋ? ਕਹਿੰਦੇ ਜੀ ਕੋਈ ਸੁਝਾਅ ਦਿਓ ਵੀ ਹੋਰ ਅਸੀਂ ਕੀ ਕੰਮ ਕਰ ਸਕਦੇ ਹਾਂ। ਤਾਂ ਮੈਂ ਉਹਨਾਂ ਨੂੰ ਵੀ ਜੋ ਸੁਝਾਅ ਦਿੱਤਾ ਤੇ ਜੋ ਮੈਂ ਉਹ ਸੁਝਾਅ ਤੁਹਾਨੂੰ ਵੀ ਦੇਣ ਲੱਗਿਆਗਾ, ਜੋ ਮਤਲਬ ਕੋਈ ਵੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਕਿ ਜਿਹੜੀ ਵੀ ਕੋਈ ਗੱਲ ਬਾਰੇ ਆਪ ਜਾਣਕਾਰ ਆ, ਉਹਦੀ ਜਾਣਕਾਰੀ ਨਾਲ ਦੇ ਕਿਸੇ ਆਪਦੇ ਵਿਅਕਤੀ ਨੂੰ ਦੇ ਦੇਣੀ, ਇਹ ਵੀ ਇੱਕ ਪੁੰਨ ਹੀ ਹੁੰਦਾ, ਕੋਈ ਇਹ ਗਲਤ ਗੱਲ ਨਹੀਂ ਹੁੰਦੀ।
ਦੋਸਤੋ, ਜੇ ਤੁਸੀਂ ਖੇਤੀਬਾੜੀ ਵਾਲੀ ਜ਼ਮੀਨ ਲੈਂਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ, ਆਮਦਨ ਹੈ ਜਿਹੜੀ ਆਪਣੀ 80-85 ਹਜ਼ਾਰ ਰੁਪਇਆ ਠੇਕਾ ਲਾ ਲਓ। ਜੇ ਆਪਾਂ ਆਮਦਨ ਕਹਿ ਲਓ ਕਿ ਜ਼ਮੀਨ ਆਪਾਂ ਖੇਤੀਬਾੜੀ ਆਪ ਕਰਕੇ ਤਾਂ ਆਪਾਂ ਏਕੜ ਦੇ ਵਿੱਚੋਂ ਲੱਖ ਜਾਂ 1.25 ਲੱਖ ਰੁਪਇਆ ਕਮਾਈ ਕਰ ਸਕਦੇ ਹਾਂ। ਜੇ ਆਪਾਂ ਪਾਪੂਲਰ, ਸਪੈਦਾ ਵਗੈਰਾ ਲਾਉਂਦੇ ਆ ਤਾਂ ਵੀ ਆਪਾਂ ਲੱਖ 1.25 ਲੱਖ ਰੁਪਇਆ ਕਮਾਈ ਕਰ ਸਕਦੇ ਹਾਂ। ਜਾਂ ਆਪਾਂ ਕੋਈ ਹੋਰ ਸਬਜ਼ੀਆਂ ਸੁਬਜ਼ੀਆਂ ਲਾ ਕੇ ਜੇ ਤਿੰਨ ਫਸਲਾਂ ਕਰਦੇ ਹਾਂ ਤਾਂ ਆਪਾਂ 1.5 ਲੱਖ ਰੁਪਇਆ ਸਾਲ ਦਾ ਏਕੜ ਦੇ ਵਿੱਚੋਂ ਕਮਾਈ ਕਰ ਸਕਦੇ ਹਾਂ। ਹੁਣ ਦੋਸਤੋ, ਤੁਹਾਨੂੰ ਮੈਂ ਦੱਸਦਾ, ਜਿਹੜੇ ਮਤਲਬ ਇੱਕ ਕੰਮ ਹੈਗਾ, ਇੱਕ ਕਾਰੋਬਾਰ ਹੈ ਜਿਹੜਾ ਕਿ ਜ਼ਮੀਨ ਨਾਲ ਵੀ ਸੰਬੰਧਿਤ ਹੈ। ਅਗਰ ਤੁਸੀਂ ਉਸ ਟਿਕਾਣੇ ਦੇ ਉੱਪਰ ਜ਼ਮੀਨ ਲੈਂਦੇ ਹੋ, ਉਸ ਟਿਕਾਣੇ ਤੇ ਜ਼ਮੀਨ ਲੈ ਕੇ ਤੁਸੀਂ ਜਿਹੜਾ ਕੰਮ ਕਰ ਸਕਦੇ ਹੋ, ਜਿਹੜੀ ਉਹਦੀ ਆਮਦਨ ਹੈ, ਉਹ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਪਰੇਸ਼ਾਨ ਹੋ ਜਾਓਗੇ। ਅਗਰ ਆਪਾਂ ਦਿੱਲੀ ਵੱਲੋਂ ਪੰਜਾਬ ਨੂੰ ਆਉਂਦੇ ਹਾਂ ਤਾਂ ਜਿੱਥੋਂ ਪੰਜਾਬ ਸਟਾਰਟ ਹੁੰਦਾ, ਸ਼ੰਭੂ ਤੋਂ, ਸ਼ੰਭੂ ਬੈਰੀਅਰ ਤੋਂ ਪੰਜਾਬ ਸਟਾਰਟ ਹੁੰਦਾ। ਸ਼ੰਭੂ ਤੋਂ ਜੇ ਆਪਾਂ ਸਿੱਧਾ ਪੰਜਾਬ ਨੂੰ ਆਉਣ ਦੀ ਬਜਾਏ ਅਗਰ ਆਪਾਂ ਇੱਕ ਬਨੂੜ ਨੂੰ ਰੋਡ ਮੁੜ ਜਾਂਦੇ ਹਾਂ, ਬਨੂੜ ਵੱਲ ਨੂੰ, ਉਸ ਰੋਡ ਦੇ ਉੱਪਰ ਸਾਰੇ ਅਗਰ ਤੁਸੀਂ ਦੇਖੋਗੇ ਸਾਰੇ ਗੋਦਾਮ ਹੀ ਗੋਦਾਮ ਬਣੇ ਹੋਏ ਨੇ। ਉਹ ਗੋਦਾਮ ਕਿਹੜੇ ਨੇ? ਉਹ ਬੋਰੀਆਂ ਰੱਖਣ ਵਾਲੇ ਗੋਦਾਮ ਨਹੀਂ ਹੈਗੇ, ਉਹ ਅਨਾਜ ਰੱਖਣ ਵਾਲੇ ਗੋਦਾਮ ਨਹੀਂ ਹੈਗੇ, ਉਹ ਗੋਦਾਮ ਨੇ ਜਿਹਦੇ ਵਿੱਚ ਕੰਪਨੀਆਂ ਆਪਣਾ ਸਮਾਨ ਰੱਖਦੀਆਂ ਨੇ, ਜਿਵੇਂ ਐਮਾਜ਼ੋਨ, DLF, ਹੋਰ ਜਿਹੜੀਆਂ ਵੀ ਰਿਲਾਇੰਸ ਵਗੈਰਾ, ਇਹ ਉਹ ਜਿੰਨੀਆਂ ਕੰਪਨੀਆਂ ਨੇ, ਉਹ ਆਪਣਾ ਬਾਹਰੋਂ ਸਮਾਨ ਲੈ ਕੇ ਆਉਂਦੇ ਨੇ, ਉੱਥੇ ਗੋਦਾਮਾਂ ਦੇ ਵਿੱਚ ਸਮਾਨ ਰੱਖਦੀਆਂ ਨੇ। ਗੋਦਾਮ ਬਣਦੇ ਨੇ ਏਕੜ ਦੇ ਵਿੱਚ, 2 ਏਕੜ 'ਚ, 10 ਏਕੜ 'ਚ, 5 ਏਕੜ 'ਚ। ਅਗਰ ਤੁਸੀਂ ਜ਼ਮੀਨ ਦੇ ਪੈਸੇ ਵੱਟੇ ਹੋਏ ਨੇ, ਅਗਰ ਤੁਸੀਂ ਜ਼ਮੀਨ ਦੇ ਪੈਸੇ ਮਤਲਬ ਕਮਾਏ ਹੋਏ ਨੇ, ਵੱਟੇ ਹੋਏ ਨੇ, ਤਾਂ ਤੁਸੀਂ ਉਸ ਰੋਡ ਦੇ ਆਲੇ ਦੁਆਲੇ ਕਿਤੇ ਵੀ ਜ਼ਮੀਨ ਲੈ ਲੈਂਦੇ ਹੋ ਜਿਹੜੀ ਕਿ ਰੋਡ ਤੋਂ ਹਟ ਕੇ, ਚਾਹੇ ਤੁਸੀਂ ਰੋਡ ਤੇ ਲੈ ਲਓ, ਚਾਹੇ ਰੋਡ ਤੋਂ ਹਟ ਕੇ ਲੈ ਲਓ, ਜਿਹਨੂੰ ਤੁਸੀਂ ਆਪਣਾ ਰਸਤਾ ਜਿਹੜਾ ਜਿਵੇਂ ਆਪਾਂ 5 ਗੱਟਿਆਂ ਦਾ, 6 ਗੱਟਿਆਂ ਦਾ ਰਸਤਾ ਜਾਂਦਾ ਹੋਵੇ, ਪਿੱਛੇ ਹਟਵੀਂ ਜ਼ਮੀਨ ਆਪਾਂ ਨੂੰ ਘੱਟ ਰੇਟ ਤੇ ਮਿਲ ਜਾਂਦੀ ਆ। ਉਹਦੇ 'ਚ ਦੋਸਤੋ ਤੁਸੀਂ ਅਗਰ ਗੋਦਾਮ ਬਣਾ ਲੈਂਦੇ ਹੋ ਤਾਂ 1 ਏਕੜ ਦੇ ਵਿੱਚੋਂ ਤੁਸੀਂ 100 ਏਕੜ ਜਿੰਨੀ ਕਮਾਈ ਕਰ ਸਕਦੇ ਹੋ 1 ਏਕੜ ਦੇ ਵਿੱਚੋਂ। ਔਰ 1 ਏਕੜ ਦੇ ਵਿੱਚ ਤੁਹਾਡਾ ਜਿਹੜਾ ਖਰਚ ਆਉਣਾ, ਜੋ ਤੁਹਾਡਾ ਖਰਚ ਆਉਣਾ, ਉਹ ਤੁਸੀਂ ਅਗਰ ਮੈਨੂੰ ਫੋਨ ਤੇ ਪੁੱਛੋਗੇ ਤਾਂ ਤੁਹਾਨੂੰ ਮੈਂ ਪੂਰੀ ਡਿਟੇਲ ਦੇ ਦੇਵਾਂਗਾ ਕਿ ਕਿੰਨੇ ਦੀ ਜ਼ਮੀਨ ਆਏਗੀ, ਕਿੰਨੇ ਪੈਸੇ ਉੱਪਰ ਲੱਗਣਗੇ। ਜਿੰਨੀ ਜ਼ਮੀਨ ਅਗਰ ਤੁਸੀਂ 10 ਕਿੱਲੇ ਲੈਂਦੇ ਹੋ, 10 ਕਿੱਲਿਆਂ ਦੀ ਜ਼ਮੀਨ ਦੀ ਆਮਦਨ ਲਾ ਕੇ ਉੱਥੇ ਤੁਸੀਂ 2 ਏਕੜ ਲੈ ਲੈਂਦੇ ਹੋ, 1 ਏਕੜ ਲੈ ਲੈਂਦੇ ਹੋ, ਉਹਦੇ ਤੁਸੀਂ ਆਪਣੇ ਗੋਡਾਊਨ ਬਣਾ ਲੈਂਦੇ ਹੋ, ਤਾਂ ਤੁਸੀਂ 100 ਏਕੜ ਤੋਂ ਵੱਧ, 100 ਏਕੜ ਦਾ ਜਿੰਨਾ ਠੇਕਾ ਹੈ ਉਦੋਂ ਵੱਧ ਵੱਧ ਤੁਸੀਂ ਜਿਹੜਾ ਹੈਗਾ ਉੱਥੇ ਤੁਸੀਂ ਆਪਣਾ ਉਹਦੇ ਚੋਂ ਕਮਾਈ ਕਰ ਸਕਦੇ ਹੋ। ਮੈਂ 100 ਏਕੜ ਵੀ ਤੁਹਾਨੂੰ ਘਟਾ ਕੇ ਕਹਿ ਰਿਹਾ, 100 ਤੋਂ ਵੀ ਜ਼ਿਆਦਾ ਤੁਸੀਂ ਉੱਥੋਂ ਆਪਣਾ ਕਮਾਈ ਕਰ ਸਕਦੇ ਹੋ। ਇੱਕ ਨੰਬਰ ਦੀ, ਇੱਕ ਨੰਬਰ ਤੁਹਾਡੇ ਖਾਤੇ 'ਚ ਆਉਣਾ, GST ਤੁਹਾਡੀ ਕੰਪਨੀ ਨੇ ਭਰਨੀ ਹੈ ਵੱਖਰੀ, ਕਿਰਾਇਆ ਤੁਹਾਡੇ ਖਾਤੇ 'ਚ ਆਉਣਾ, ਜਿਹਦੇ 'ਚ ਕੋਈ ਸਿਰਦਰਦੀ ਨਹੀਂ। ਔਰ 25 ਸਾਲ ਦਾ ਜਾਂ 30 ਸਾਲ ਦਾ ਤੁਹਾਡਾ ਐਗਰੀਮੈਂਟ ਹੋਣਾ, ਸਾਰੀ ਉਮਰ ਲਈ ਤੁਹਾਡੀ ਪੱਕੀ ਰੋਟੀ ਆ। ਔਰ ਹਰੇਕ ਸਾਲ 5% ਤੁਹਾਡਾ ਵਾਧਾ ਤੁਹਾਨੂੰ ਮਿਲਣਾ। ਅਗਰ ਇਹ ਸਾਲ ਦਾ ਤੁਹਾਡਾ 1 ਕਰੋੜ ਰੁਪਈਆ ਕਿਰਾਇਆ, ਤਾਂ ਅਗਲੇ ਸਾਲ 1 ਕਰੋੜ 5 ਲੱਖ ਰੁਪਇਆ, ਉਦੋਂ ਅਗਲੇ ਸਾਲ 1 ਕਰੋੜ 5 ਲੱਖ ਦੇ ਉੱਪਰ 5%, ਉਦੋਂ ਬਾਅਦ 1 ਕਰੋੜ 10 ਲੱਖ ਦੇ ਉੱਪਰ 10%, 5%, ਇੱਦਾਂ ਵੱਧਦਾ ਜਾਣਾ। ਔਰ ਉਹਦੀ ਪੂਰੀ ਡਿਟੇਲ ਤੁਸੀਂ ਮੇਰੇ ਨਾਲ ਫੋਨ ਤੇ ਸਾਂਝੀ ਕਰ ਸਕਦੇ ਹੋ। ਇਹ ਦੋਸਤੋ, ਜਿਸ ਤਰ੍ਹਾਂ ਦੇ ਤੁਹਾਨੂੰ ਮੈਂ ਕੰਮ ਦੱਸਣ ਦੀ ਕੋਸ਼ਿਸ਼ ਕਰਦਾ ਹੁੰਦਾ, ਇਹ ਮਤਲਬ ਇਹਨਾਂ ਕੰਮਾਂ ਨੂੰ ਕਰਨ ਦੇ ਲਈ ਤੁਹਾਨੂੰ ਬਿਜ਼ਨਸਮੈਨ ਬਣਨਾ ਪਊਗਾ। ਕਿਸਾਨਾਂ ਨੂੰ ਆਪਣੇ ਆਪ ਨੂੰ ਬਿਜ਼ਨਸਮੈਨ ਸਮਝਣਾ ਪਊਗਾ। ਅਸੀਂ ਲੋਕ ਇਹ ਚੀਜ਼ਾਂ ਨੂੰ ਸੋਚ ਕੇ ਡਰ ਜਾਂਦੇ ਹਾਂ। ਹੁਣ ਅੱਧੇ ਵੀਰ ਤਾਂ ਮੇਰੇ ਜਿਹੜੇ ਇਹ ਮੇਰੀ ਵੀਡੀਓ ਸੁਣਨਗੇ, ਉਹ ਸੁਣਨ ਸਾਰ ਹੀ ਕਹਿ ਦੇਣਗੇ ਜੀ ਕਿਹੜਾ ਮਤਲਬ ਉੱਥੇ ਖਰੀਦੂਗਾ, ਕਿਹੜਾ ਬਣਾਊਗਾ ਜੀ। ਦੋਸਤੋ, ਜਿਹੜੇ ਲੋਕ ਉੱਥੇ ਤੁਸੀਂ ਜਾ ਕੇ ਦੇਖਿਓ, ਜਿਹੜੇ ਗੋਦਾਮ ਬਣੇ ਹੋਏ ਨੇ, ਉਹ ਗੋਦਾਮ ਮਹਾਜਨਾਂ ਦੇ ਬਣਾਏ ਨੇ, ਜਿਹੜੇ ਖੁਦ ਬਿਜ਼ਨਸਮੈਨ ਨਹੀਂ ਹੈਗੇ। ਇਧਰੋਂ ਉਧਰੋਂ ਚੀਜ਼ਾਂ ਲੈ ਕੇ, ਲੋਨ ਕਰਾ ਕੇ ਉੱਥੇ ਉਹ ਆਪਣੇ ਗੋਦਾਮ ਬਣਾਉਂਦੇ ਨੇ, ਕਰੋੜਾਂ ਰੁਪਇਆ ਕਿਰਾਇਆ ਲੈਂਦੇ ਨੇ, ਕੋਲੇ ਆਪਦੇ ਕੁਛ ਵੀ ਨਹੀਂ ਹੈਗਾ, ਸਾਰਾ ਲੋਨ ਲੈ ਕੇ। ਤੁਸੀਂ ਜ਼ਮੀਨ ਵੇਚ ਕੇ ਆਉਣੇ ਹੋ, ਤੁਹਾਡੇ ਕੋਲੇ 20-20 ਕਰੋੜ ਦੀ ਜ਼ਮੀਨ ਵੇਚਦੇ ਹੋ, 50-50 ਕਰੋੜ ਦੀ ਜ਼ਮੀਨ ਵੇਚਦੇ ਹੋ, ਵਿੱਚ ਵਿੱਚ ਤਾਂ ਇਦੋਂ ਵੀ ਵੱਧ ਜ਼ਮੀਨ ਵੇਚਦੇ ਨੇ। ਤੁਸੀਂ ਬਿਜ਼ਨਸਮੈਨ ਕਿਉਂ ਨਹੀਂ ਬਣ ਸਕਦੇ? ਕੀ ਤੁਸੀਂ ਸਿਰਫ ਜ਼ਮੀਨ ਵੇਚ ਕੇ ਜ਼ਮੀਨ ਹੀ ਲੈ ਸਕਦੇ ਹੋ ਬਸ? ਇਹ ਤੋਂ ਬਾਅਦ ਅੱਗੇ ਸੋਚ ਕੋਈ ਹੈ ਹੀ ਨਹੀਂ। ਕਹਿੰਦੇ ਹੁੰਦੇ ਨੇ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਤੁਹਾਡੇ ਘਰੇ ਪੈਸਾ ਆਉਂਦਾਗਾ ਤਾਂ ਤੁਸੀਂ ਸਿਆਣੇ ਕਿਉਂ ਨਹੀਂ ਬਣ ਸਕਦੇ? ਅਗਰ ਤੁਸੀਂ ਇਹਦੇ ਬਾਰੇ ਜਾਣਕਾਰੀ ਨਹੀਂ ਰੱਖਦੇ ਜਾਂ ਕਿਸੇ ਚੀਜ਼ ਬਾਰੇ ਵੀ ਤੁਸੀਂ ਕੋਈ ਜਾਣਕਾਰੀ ਨਹੀਂ ਰੱਖਦੇ, ਤਾਂ ਤੁਸੀਂ ਕਿਸੇ ਮਾਤੜ ਦੀ ਰਾਏ ਲੈ ਸਕਦੇ ਹੋ। ਅਸੀਂ ਤੁਹਾਡੇ ਤੋਂ ਕੋਈ ਰਾਏ ਲੈਣ ਦਾ ਪੈਸਾ ਤਾਂ ਨਹੀਂ ਲੈਂਦੇ, ਅਸੀਂ ਤੁਹਾਨੂੰ ਕੋਈ ਗਲਤ ਰਾਏ ਤਾਂ ਨਹੀਂ ਦੇਵਾਂਗੇ। ਤੁਹਾਡੇ ਜ਼ਿਮੀਂਦਾਰ ਭਰਾ ਹਾਂ ਅਸੀਂ, ਤੁਹਾਡੇ ਵਾਂਗੂ ਹੀ ਖੇਤੀਬਾੜੀ ਕਰ ਕਰਕੇ ਮੈਂ ਖੁਦ ਜਿਸ ਦੇ ਕੋਲੇ 5 ਕਿੱਲਿਆਂ ਤੋਂ ਵੀ ਘੱਟ ਜ਼ਮੀਨ ਸੀ। ਮੇਰੇ ਕੋਲ ਗੋਦਾਮ ਵੀ ਬਣਾਏ ਹੋਏ ਨੇ, ਮੇਰੇ ਕੋਲ ਬੈਂਕਾਂ ਵੀ ਨੇ, ਮੇਰੇ ਕੋਲ ਮਾਲ ਵੀ ਬਣਾਇਆ ਹੋਇਆ। ਮੈਨੂੰ ਕਿਸੇ ਭਰਾ ਨੇ ਕਿਹਾ ਸੀ ਆਪਦਾ ਕਿਰਾਇਆ ਨਾ ਦੱਸਿਆ ਕਰ, ਸੋ ਮੈਂ ਕਿਰਾਇਆ ਨਹੀਂ ਦੱਸਦਾ। ਸੋ ਲੱਖਾਂ ਰੁਪਇਆ ਕਿਰਾਇਆ ਕਮਾਉਣੇ ਆ। ਸਿਰਫ ਕਾਰਨ ਕੀ ਆ, ਮੈਂ ਓਪਨਲੀ ਕਹੂੰਗਾ, ਮਤਲਬ ਸ਼ਾਇਦ ਕਿਸੇ ਨੂੰ ਬੁਰਾ ਵੀ ਲੱਗ ਜਾਵੇ, ਇਹ ਮੈਂ ਤਾਂ ਕਰ ਸਕਿਆ ਸੀਗਾ ਕਿਉਂਕਿ ਮੈਂ ਆਪਣੇ ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਆਪਣੇ ਆਪ ਨੂੰ ਖੇਤੀ ਕਰਨ ਵਾਲੇ ਸਿਰਫ ਕਹਿੰਦੇ ਨੇ ਕਿ ਅਸੀਂ ਤਾਂ ਜੱਟ ਆ, ਉਹਨਾਂ ਚੋਂ ਨਿਕਲ ਕੇ ਮੈਂ ਸ਼ਹਿਰ ਆ ਗਿਆ ਸੀਗਾ। ਮੈਂ ਆਪਣੀ ਸੋਚ ਇਸ ਤਰ੍ਹਾਂ ਦੀ ਬਿਜ਼ਨਸਮੈਨ ਸੋਚ ਬਣਾ ਲਈ ਸੀ, ਜਿਸ ਕਾਰਨ ਕਰਕੇ ਮੈਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਸਕਿਆ। ਹਾਲਾਂਕਿ ਇਹ ਨਹੀਂ ਕਿ ਮੈਂ ਪਿੰਡ ਛੱਡ ਕੇ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਗਿਆ। ਅੱਜ ਮੈਂ ਫਿਰ ਆਪਣੇ ਪਿੰਡ ਦਾ ਮੈਨੂੰ ਲੋਕਾਂ ਨੇ ਸਰਪੰਚ ਬਣਾਇਆ ਹੋਇਆ। ਅੱਜ ਮੈਂ ਫਿਰ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਹੋਇਆ। ਮੈਂ ਆਪਣਾ ਕਾਰੋਬਾਰ ਵੀ ਕੀਤਾ, ਮੈਂ ਆਪਣਾ ਬਿਜ਼ਨਸ ਵੀ ਕੀਤਾ, ਮੈਂ ਪਿੰਡ ਵੀ ਫੇਰ ਗਿਆ, ਮੈਂ ਫਿਰ ਸਰਪੰਚ ਵੀ ਬਣਿਆ। 1993 ਤੋਂ 2008 ਤੱਕ ਸਰਪੰਚ ਸੀ। 8 ਤੋਂ ਲੈ ਕੇ ਫਿਰ ਮੈਂ ਮਿਹਨਤ ਕਰੀ, ਆ ਸਾਰਾ ਕੁਝ ਮੈਂ ਬਣਾਇਆ ਔਰ ਦੁਬਾਰਾ 15 ਸਾਲਾਂ ਬਾਅਦ ਜਾ ਕੇ ਦੁਬਾਰਾ ਮੈਂ ਪਿੰਡ ਫਿਰ ਸਰਪੰਚ ਬਣਿਆ। ਸੋ ਦੋਸਤੋ, ਇਹ ਮੈਂ ਕੋਈ ਆਪਦੀ ਵਡਿਆਈ ਨਹੀਂ ਕਰ ਰਿਹਾ, ਮੈਂ ਤੁਹਾਨੂੰ ਮੋਟੀਵੇਟ ਕਰ ਰਿਹਾ, ਮੈਂ ਤੁਹਾਨੂੰ ਹੌਸਲਾ ਦੇ ਰਿਹਾ, ਮੈਂ ਤੁਹਾਨੂੰ ਆਪਦੀ ਫੁਕਰਮੈਂਟ ਨਹੀਂ ਕਰ ਰਿਹਾ। ਮੈਂ ਸਿਰਫ ਤੁਹਾਨੂੰ ਇਹ ਕਹਿ ਰਿਹਾ, ਜੇ ਮੈਂ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ? ਜੇ ਮੈਂ ਕਰ ਸਕਦਾ ਤਾਂ ਪੜ੍ਹੇ ਲਿਖੇ ਬੱਚੇ, ਜੇ ਤੁਸੀਂ ਪੜ੍ਹੇ ਲਿਖੇ ਨਹੀਂ ਤਾਂ ਤੁਹਾਡੇ ਬੱਚੇ ਤਾਂ ਪੜ੍ਹੇ ਲਿਖੇ ਹੈਗੇ ਨੇ। ਜੇ ਤੁਹਾਡੇ ਬੱਚੇ ਨਹੀਂ ਪੜ੍ਹੇ ਲਿਖੇ, ਰਿਸ਼ਤੇਦਾਰ ਪੜ੍ਹੇ ਹੋਏ ਹੈਗੇ ਆ। ਰਿਸ਼ਤੇਦਾਰ ਨਹੀਂ ਪੜ੍ਹੇ ਹੋਏ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਅਸੀਂ ਤੁਹਾਨੂੰ ਆਪਦੇ ਤਜਰਬੇ ਦੇ ਵਿੱਚੋਂ ਜ਼ਰੂਰ ਸਹੀ ਰਾਏ ਦੇਵਾਂਗੇ, ਆਪਦੇ ਕਮਿਸ਼ਨ ਕਰਕੇ ਨਹੀਂ। ਸਿਰਫ ਕਿ ਸਾਡੇ ਜ਼ਿਮੀਂਦਾਰ ਭਰਾ, ਸਾਡੇ ਜੱਟ ਭਰਾ ਸਿਰਫ ਜੱਟਵਾੜ ਪਣਾ ਛੱਡ ਕੇ ਸਿਰਫ ਖੇਤੀਬਾੜੀ, ਸਿਰਫ ਇਹੀ ਕਹਿਣਾ ਮੈਂ ਜੱਟ, ਮੈਂ ਜੱਟ, ਮੈਂ ਜੱਟ। ਨਹੀਂ ਦੋਸਤੋ, ਮੈਂ ਜੱਟ ਨਹੀਂ, ਮੈਂ ਜੱਟ ਦੇ ਨਾਲ ਬਿਜ਼ਨਸਮੈਨ ਵੀ ਹਾਂ, ਇਹ ਕਹਿਣਾ ਸਿੱਖੋ। ਅਸੀਂ ਜੱਟ ਵੀ ਹਾਂ, ਅਸੀਂ ਬਿਜ਼ਨਸਮੈਨ ਵੀ ਹਾਂ, ਅਸੀਂ ਸਭ ਕੁਝ ਕਰ ਸਕਦੇ ਹਾਂ। ਅੱਜ ਜ਼ਮਾਨਾ ਬਹੁਤ ਅੱਗੇ ਵੱਧ ਚੁੱਕਿਆ, ਅੱਜ AI ਦਾ ਜ਼ਮਾਨਾ ਹੈ। ਅਗਰ ਅਸੀਂ ਅੱਜ ਜ਼ਮਾਨੇ ਦੇ ਨਾਲ ਨਹੀਂ ਚੱਲਾਂਗੇ ਤਾਂ ਕੱਲਾ ਪਰਿਵਾਰਕ ਤੌਰ ਤੇ ਨਹੀਂ ਪਛੜਾਂਗੇ, ਅਸੀਂ ਧਰਮ ਦੇ ਤੌਰ ਤੇ ਪਛੜਾਂਗੇ, ਪੰਜਾਬ ਦੇ ਤੌਰ ਤੇ ਪਛੜਾਂਗੇ, ਸਿੱਖੀ ਤੌਰ ਤੇ ਪਛੜਾਂਗੇ, ਹਰ ਇੱਕ ਚੀਜ਼ ਦੇ ਵਿੱਚ ਅਸੀਂ ਪਿੱਛੇ ਰਹਿ ਜਾਵਾਂਗੇ। ਸੋ ਮੇਰੀ ਬੇਨਤੀ ਆ, ਅਗਰ ਤੁਹਾਨੂੰ ਮੇਰੀ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ।
ਕਈ ਵੀਰ ਮੇਰੇ ਇਹ ਕਹਿੰਦੇ ਨੇ ਕਿ ਤੁਸੀਂ ਫੋਨ ਘੱਟ ਚੱਕਦੇ ਹੋ। ਫੋਨ ਦੋਸਤੋ ਆਉਂਦੇ ਬਹੁਤ ਨੇ। ਮੇਰਾ ਟੈਲੀਫੋਨ ਇੱਕ ਵਾਰ ਨਹੀਂ ਲੱਗਦਾ, ਦੋ ਵਾਰੀ ਕਰ ਲਓ, ਦੋ ਵਾਰ ਨਹੀਂ ਚਾਰ ਵਾਰ, ਮੈਂ ਕਿਹੜਾ ਕੋਈ ਬੁਰਾ ਮਨਾਉਣਾ। ਮੇਰਾ ਮਲੇਰਕੋਟਲੇ ਤਹਿਸੀਲ ਦੇ ਸਾਹਮਣੇ ਦਫ਼ਤਰ, ਐਡਰੈਸ ਸਭ ਨੂੰ ਪਤਾ ਹੈ। ਬਾਰ-ਬਾਰ ਮੈਂ ਤਾਂਹੀਓ ਦੱਸਦਾ ਹੁੰਦਾ, ਮੋਹਾਲੀ ਮੇਰਾ ਏਅਰਪੋਰਟ ਕੋਲੇ ਦਫ਼ਤਰ ਹੈ, ਮਲੇਰਕੋਟਲੇ ਬਿਲਕੁਲ ਸੌਖਾ ਤਹਿਸੀਲ ਦੇ ਸਾਹਮਣੇ ਮੇਰਾ ਵਿਸ਼ਾਲ ਮੈਗਾ ਮਾਰਟ ਮਾਲ ਹੈ, ਉੱਥੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਨਾਲ ਹੀ ਮੇਰਾ ਘਰ ਹੈ, ਵਿੱਚ ਹੀ ਮੇਰਾ ਘਰ ਹੈ, ਵਿੱਚ ਹੀ ਮੇਰਾ ਦਫ਼ਤਰ ਹੈ, ਮਲੇਰਕੋਟਲੇ ਤਹਿਸੀਲ ਦੇ ਸਾਹਮਣੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਤੇ ਸ਼ਾਇਦ ਤੁਹਾਡੇ ਗੱਲ ਸਮਝ ਨਾ ਪਈ ਹੋਵੇ ਤਾਂ ਤੁਹਾਡੇ ਕਿਸੇ ਮਿੱਤਰ ਦੋਸਤ ਦੇ ਗੱਲ ਖਾਨੇ ਪੈ ਜੂ। ਅਗਰ ਮੇਰੀ ਵੀਡੀਓ ਨੂੰ ਸੁਣ ਕੇ ਕੋਈ ਇੱਕ ਕਿਸਾਨ ਨੇ ਵੀ ਕਾਰੋਬਾਰ ਕਰ ਲਿਆ, ਮੈਂ ਇਹ ਨਹੀਂ ਕਹਿੰਦਾ ਕਿ ਇਕੱਲਾ ਇਹੀ ਜ਼ਰੂਰੀ ਆ, ਇਹਦੀ ਬਜਾਏ ਤੁਹਾਨੂੰ ਹੋਰ ਬਹੁਤ ਕੁਝ ਮੈਂ ਇਸ ਤਰ੍ਹਾਂ ਦੇ ਬਿਜ਼ਨਸ ਦੱਸ ਸਕਦਾ ਜਿਹੜਾ ਤੁਸੀਂ ਕਰ ਸਕਦੇ ਹੋ। ਸੋ ਜੇ ਤੁਸੀਂ ਨਹੀਂ ਤਾਂ ਤੁਹਾਡਾ ਕੋਈ ਸ਼ੇਅਰ ਕੀਤੇ ਵਾਲਾ, ਵੀਡੀਓ ਕੀਤੇ ਵਾਲਾ ਕੋਈ ਤੁਹਾਡਾ ਦੋਸਤ, ਤੁਹਾਡਾ ਕੋਈ ਸਬਸਕ੍ਰਾਈਬਰ, ਤੁਹਾਡਾ ਕੋਈ ਫੋਲੋਅਰ, ਸ਼ਾਇਦ ਉਹਦੇ ਖਾਨੇ ਪੈ ਜੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।